ਇੱਕ ਇਹ ਗਿੱਲ ਸਾਹਿਬ, ਤੁਹਾਡੇ ਘਰ ਲਵੇ ਜੀ ਇਹ ਅਸੀਂ ਤੂੜੀ ਦਾ ਢੇਰ ਦੇਖਦੇ ਹਾਂ ਹਰ ਸਾਲ।
ਹਾਂਜੀ, ਹਾਂਜੀ।
ਇਹ ਕੀ ਗੱਲਬਾਤ ਹੈ ਜੀ ਜਿਹੜੀ ਤੁਸੀਂ ਇਹ ਕਰਦੇ ਹੋ ਜੀ ਇੱਥੇ ਇਕੱਠਾ?
ਇਹ ਤਾਂ ਜੀ 15-18 ਸਾਲ ਹੋ ਗਏ, ਆਪਣਾ ਰਿਸ਼ਤੇਦਾਰ ਤੀ ਲਾਭ ਸਿੰਘ ਸਰਪੰਚ ਢਨਿਆਲ ਤੋਂ।
ਅੱਛਾ ਜੀ।
ਇੱਕ ਹਰੀਓਮ ਸਿੰਘ ਸੇਠ ਆਪਣੇ ਹੋਟਲ ਵਾਲੇ ਦਿੜਬੇ ਤੋਂ। ਤੇ ਉਹਨਾਂ ਨੂੰ ਮੈਂ ਇੱਕ ਦਿਨ ਟੱਕਰਿਆ ਕਿਤੇ, ਮਿਲ ਗਏ, ਯਾਰ ਦੋਸਤੀ 'ਚ ਪੈ ਗਏ, ਕਹਿੰਦੇ ਵੀ ਤੁਸੀਂ ਗਊ ਮਾਤਾ ਬਾਰੇ ਕੀ ਜਾਣਦੇ ਹੋ? ਮੈਂ ਗਊ ਮਾਤਾ ਬਾਰੇ ਲਾਭ ਸਿੰਘ ਨੂੰ ਦੱਸਿਆ ਵੀ ਅਸੀਂ ਵਧੀਆ ਸੇਵਾ ਕਰਦੇ ਹਾਂ। ਉਹਨੇ ਮੈਨੂੰ ਪੁੱਛਿਆ, ਕਹਿੰਦੀ ਕੀ ਸੇਵਾ ਕਰਦੇ ਹੋ? ਮੈਂ ਉਹਨੂੰ ਦੱਸੀ ਜਾਣਕਾਰੀ, ਮੈਂ ਜੀ ਸੇਵਾ ਤਾਂ ਚਲੋ ਜੀ ਵਧੀਆ ਵੀ ਕਰਦੇ ਹਾਂ। ਮੈਂ 5 ਕਿੱਲੇ ਮੱਕੀ ਦੇ ਬੀਜ ਲਏ ਕਰਾਂ ਵਾਸਤੇ ਵੀ ਚਲੋ ਵਧੀਆ ਨੋਟ ਵੱਟਾਂਗੇ। ਕਿਆ ਮੱਕੀ ਵਧੀਆ ਹੋ ਗਈ, ਏਡੀ ਏਡੀ ਹੋ ਗਈ, ਲਾਈਟ ਦੇ ਕੱਟ ਲੱਗਾ ਇਹਨਾਂ ਦਾ, ਬਾਕੀ ਲੇਬਰ ਲੈ ਕੇ ਜਾਂਦੇ, ਚਲੋ ਉਹ ਵੀ ਵਿਚਾਰੇ ਵੱਢ ਕੇ ਲਿਆਉਂਦੇ ਤੇ ਮੈਂ ਛੱਡ ਮਾਲਕਾ, ਅਸੀਂ ਤਾਂ ਗਊ ਸੇਵਾ ਕਰਾਂਗੇ। ਫਿਰ ਮੈਂ ਜੀ ਦਿੜਬੇ ਵਗ ਗਿਆ, ਦਿੜਬੇ ਵਾਲਿਆਂ ਨੂੰ ਕਿਹਾ ਵੀ ਚਾਹ ਵੀ ਸਾਡੀ, ਪਾਣੀ ਵੀ ਸਾਡਾ, ਸਾਡੇ ਮੱਕੀ ਵੱਢ ਲਿਆ ਕਰੋ। 4-5 ਕਿੱਲੇ ਮੈਂ ਮੱਕੀ ਦੀ ਵਢਾਈ, ਮੈਂ ਲਾਭ ਸਰਪੰਚ ਨੂੰ ਕਿਹਾ। ਖੇਤੇ ਮੇਰੇ 12-11 ਕਿੱਲੇ ਹੁੰਦੀ ਹੈ। ਤੇ ਉਦੋਂ ਮੈਂ ਠੇਕੇ ਤੇ ਕਾਫੀ ਲੈਂਦਾ ਹੁੰਦਾ ਸੀ।
ਠੀਕ ਹੈ ਜੀ।
ਫਿਰ ਲਾਭ ਸਿੰਘ ਮੈਨੂੰ ਕਹਿੰਦਾ, ਸੇਵਾਦਾਰ ਤੂੰ ਵਧੀਆ ਅਮਰੀਕ ਸਿੰਘ ਜੀ, ਕਹਿੰਦਾ ਤੈਨੂੰ ਇੱਕ ਸੇਵਾ ਲਾ ਦਾਂ।
ਠੀਕ ਹੈ।
ਜੀਂਦ ਦੀ।
ਠੀਕ ਹੈ ਜੀ।
ਕਹਿੰਦਾ ਸੇਵਾਦਾਰ ਤੂੰ ਵਧੀਆ ਲੱਗਦਾ, ਤੂੰ ਮੱਕੀ ਦੇ 4-5 ਕਿੱਲੇ ਵਢਾ ਸਕਦਾ ਹੈ। ਕਹਿੰਦਾ ਹੋਰ ਵੀ ਸੇਵਾ ਕਰੇਂਗਾ ਤੂੰ।
ਠੀਕ ਹੈ ਜੀ।
ਚਲੋ ਜੀ, ਮੈਂ ਹੱਥ ਬੰਨ੍ਹ ਕੇ ਮੈਂ ਲਾਓ ਸੇਵਾ ਕੀ ਇਹਨਾਂ ਨੂੰ। ਕਹਿੰਦੇ ਇੱਕ ਟਰੱਕ ਤੂੰ ਤੂੜੀ ਦਾ ਭਰ ਦੇ, ਬਾਬਾ ਨਿਰੰਜਨ ਦੇਵ ਜੀ ਗੰਗਾ ਨਗਰ ਗਊਸ਼ਾਲਾ ਜੀ ਕਹਿੰਦਾ ਉੱਥੇ।
ਠੀਕ ਹੈ ਜੀ।
ਮੈਂ ਜੀ ਭਰ ਦਾਂਗੇ, ਉਹ ਤਾਂ ਮੈਂ ਕਹਿਤਾ ਭਰ ਦਾਂਗੇ। ਜਦ ਹਾੜ੍ਹੀ ਦਾ ਟਾਈਮ ਆਇਆ, ਮੈਂ ਦੇਖਿਆ ਆਲਾ ਦੁਆਲਾ ਵੀ ਟਰੱਕ ਕਿਵੇਂ ਭਰਾਂਗੇ, ਆਪਣੇ ਨਗਰ ਨੂੰ ਤਾਂ ਮਸਾਂ ਬਣਦੀ ਹੈ। ਚਲੋ ਜੀ, ਜਦੋਂ ਜੀ ਟਾਈਮ ਆਇਆ ਤੂੜੀ ਦਾ, ਕਹਿੰਦੇ ਵੀ ਅਮਰੀਕ ਸਿੰਘ ਗੇੜਾ ਮਰਾਈਏ ਤੁਹਾਡੇ ਨਾਲ। ਮੇਰਾ ਗੇੜਾ ਮਰਾਉਣ ਆਏ ਜੀ ਪਿੰਡ 'ਚ। ਮੈਂ ਆਇਓ ਜੀ, ਇੱਕ ਗੇੜਾ ਮਰਵਾ ਦਿਓ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ। ਆ ਗਏ ਜੀ, ਜਿਹੜੇ ਘਰ ਦੇ ਆ ਜੀ, ਅਮਰੀਕ ਸਿੰਘ ਗਿੱਲ, ਪਹਿਲਾਂ ਚਾਹ ਤੂੜੀ ਬਾਅਦ 'ਚ।
ਤੁਹਾਡਾ ਵਧੀਆ ਸਤਿਕਾਰ ਹੈ ਪਿੰਡ 'ਚ।
ਬਹੁਤ ਸਤਿਕਾਰ।
ਸਾਨੂੰ ਪਤਾ
ਕਹਿੰਦਾ ਜੀ, ਸਾਰਾ ਪਿੰਡ 'ਚ ਫਿਰਿਆ ਜੀ। ਸਾਰੇ ਪਿੰਡ 'ਚ ਜਿੱਥੇ ਆਪਣੀ ਯਾਰੀ ਦੋਸਤੀ ਫਿਰਿਆ। ਮੈਨੂੰ ਕਹਿੰਦਾ ਲਾਭ ਸਿੰਘ ਕਹਿੰਦਾ ਟ੍ਰੇਨ ਵਾਲਾ, ਹਰੀਓਮ। ਕਿਆ ਗਿੱਲ ਸਾਹਿਬ, ਕਹਿੰਦਾ ਤੂੜੀ ਤਾਂ ਭਰੀ ਭਰਾਈ ਹੈ, ਕਹਿੰਦਾ ਸਤਿਕਾਰ ਤਾਂ ਹੈ ਇੰਨੇ ਪਿੰਡ 'ਚ। ਉਹ ਜਦ ਸਤਿਕਾਰ ਉਹਨੇ ਕਹਿੰਦਾ ਮੈਨੂੰ ਹੋਰ ਹੌਸਲਾ, ਮੈਂ ਤਾਂ ਬੁਲਬੁਲ ਹੋਰ ਹੌਸਲਾ ਭਰ ਕੇ ਹੌਸਲਾ ਮਿਲ ਗਿਆ।
ਹੌਸਲਾ ਮਿਲ ਗਿਆ।
ਉਹ ਅਨਾਊਂਸਮੈਂਟ ਕਰਾਈ ਬਈ ਧੰਨਵਾਦ ਭਾਈ, ਗੰਗਾ ਨਗਰ ਜਾਊ ਤੂੜੀ, ਹੱਥ ਬੰਨ੍ਹ ਕੇ ਵਿੱਚ ਗਊਆਂ ਵਾਸਤੇ। ਤੇ ਸਾਬਕਾ ਮੈਂਬਰ ਤੇ ਉਦੋਂ ਮੈਂ, ਤੇ ਲੋਕਾਂ ਨੇ ਤਾਂ ਬਈ ਦੋ ਟਰੱਕ ਭਰਤੇ। ਮੇਰੇ ਤਾਂ ਬੱਲੇ ਬੱਲੇ ਹੋ ਗਈ।
ਇਹ ਵੀ ਨਾਲੇ ਹੁੰਦੇ
ਹਾਂ ਜੀ, ਉਹ ਵੀ ਨਾਲੇ ਤੇ ਸਾਡੇ ਉਦੋਂ ਅਸੀਂ ਇਕੱਠੇ ਤੇ।
ਠੀਕ ਹੈ ਜੀ।
ਤੇ ਉਦੋਂ ਹੌਲੀ ਹੌਲੀ ਲਾਈਨ ਚੱਲਦੀ ਗਈ।
ਸਾਡਾ ਸਹਿਯੋਗ ਬਹੁਤ ਹੈ ਪਿੰਡ 'ਚ।
ਸਹਿਯੋਗ ਬਹੁਤ ਵਧੀਆ ਹੈ।
ਪਿਆਰ ਹੈ ਪਿੰਡ 'ਚ।
ਇੱਜ਼ਤ ਵੀ ਕਰਦੇ ਆ, ਪਿਆਰ ਵੀ ਕਰਦੇ ਆ, ਸਭ ਨੂੰ ਵਧੀਆ ਸਮਝਦੇ ਆ। ਵੀ ਐਂ ਉੱਥੋਂ ਸਾਡੀ ਲਾਈਨ ਚੱਲਦੀ ਚੱਲਦੀ ਚੱਲੀ ਗਈ। ਦੋ ਟਰੱਕ, ਕਦੇ ਇੱਕ, ਕਦੇ ਦੋ, ਕਦੇ ਤਿੰਨ, ਅੱਜ ਤੋਂ ਕਿਤੇ 15 ਸਾਡੀ ਲਾਈਨ ਚੱਲ ਰਹੀ ਹੈ।
ਕਿੰਨੇ ਸਾਲ ਹੋ ਗਏ ਜੀ ਇਹਨੂੰ ਤੁਸੀਂ ਜਿਹੜਾ ਕਰ ਰਹੇ ਹੋ ਉਪਰਾਲਾ ਇਹ?
ਇਹਦਾ ਜੀ ਮੁੜ ਕੇ 15-16 ਸਾਲ ਹੋ ਗਏ, ਸਾਡੀ ਪਲਾਨ ਨੂੰ ਵੀ ਹੋ ਗਏ।
15-16 ਸਾਲ ਹੋ ਗਏ ਜੀ।
ਉਦੋਂ ਪਹਿਲਾਂ ਲੱਗ ਗਏ ਸੀ ਕਰਨ।
ਪਲਾਨ ਕਿਵੇਂ, ਤੁਸੀਂ ਪਲਾਨ ਕਾਹਦੀ ਕਹਿੰਦੇ ਹੋ?
ਪਲਾਨ ਜਦ ਮੈਂਬਰ ਸਰਪੰਚ ਤੇ ਸੀ।
ਪੰਚ ਰਹੇ ਹੋ, ਠੀਕ ਹੈ।
ਅਸੀਂ ਪੰਚ ਰਹੇ ਹਾਂ।
ਠੀਕ ਹੈ ਜੀ।
ਉਦੋਂ ਵੀ ਸਾਡਾ ਵਧੀਆ ਸਤਿਕਾਰ ਕਰਿਆ ਲੋਕਾਂ ਨੇ।
ਹੁਣ ਵੀ।
ਇਹੀ ਗੱਲ ਨਹੀਂ।
ਹੁਣ ਵੀ ਕੋਈ ਚੱਕਰ।
ਹੁਣ ਆਹ ਟਰੱਕ ਇੱਕ ਭਰ ਗਿਆ, ਬਾਕੀ ਪਈ ਹੈ ਤੂੜੀ।
ਤੜਕੇ ਭਰਾਂਗੇ ਇੱਕ ਹੋਰ।
ਠੀਕ ਹੈ ਜੀ।
ਵੀ ਸਾਨੂੰ ਵਧੀਆ।
ਇਹ ਤੁਹਾਡੀ ਫਿਰ ਲਾਭ ਸਿੰਘ ਨੇ ਤੁਹਾਨੂੰ ਇਹ ਹੌਸਲਾ ਦਿੱਤਾ ਉਹਨਾਂ ਦੇ?
ਹਾਂ ਜੀ ਹਾਂ, ਲਾਭ ਸਿੰਘ ਨੇ ਦਿੱਤਾ ਵੀ ਹਾਂ ਜੀ, ਉੱਥੋਂ ਚੇਟਕ ਲੱਗੀ ਸਾਨੂੰ।
ਉੱਥੋਂ ਤੁਹਾਨੂੰ ਚੇਟਕ ਲੱਗੀ ਇਹ?
ਕਹਿੰਦਾ ਵੀ ਤੁਸੀਂ ਗਊਸ਼ਾਲਾ ਨੂੰ ਪਿਆਰ ਕਰਦੇ ਹੋ? ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਕਿਵੇਂ ਪਿਆਰ ਕਰਦਾ ਹੈ?
ਸੇਵਾ ਕਰਨੀ ਸਾਨੂੰ।
ਮੈਂ ਉਹਨੂੰ ਦੱਸਿਆ ਵੀ ਮੈਂ 5 ਕਿੱਲੇ ਮੱਕੀ ਬੀਜੀ ਤੇ ਮੈਂ ਆਪਣੇ ਵੇਚਣ ਵਾਸਤੇ। ਵੇਚਣ ਦੀ ਬਜਾਏ ਜਦ ਮੈਂ ਆਪਣੇ ਬੱਚਿਆਂ ਦੇ ਪਾਸੇ ਲੱਗ ਕੇ ਕਰਦਾ ਸੀ, ਮੇਰੇ ਕੋਲ ਪੈਸੇ, ਆਪਾਂ ਤਾਂ ਗਊਸ਼ਾਲਾ ਨੂੰ ਬਣਾ ਦਿਆਂ। ਫਿਰ ਦੜਬੇ ਗਊਸ਼ਾਲਾ ਨੂੰ ਜਿਹੜੀ ਉਰਲੇ ਪਾਸੇ ਹੈ, ਸੂਰਾ ਰੋਡ ਤੇ।
ਹਾਂਜੀ।
ਮੈਂ ਉੱਥੇ ਗਿਆ, ਮੈਂ ਵੀ ਚਾਹ ਵੀ ਦੇਵਾਂਗੇ, ਪਾਣੀ ਦੇਵਾਂਗੇ। ਸਾਡੇ 4-5 ਕੀ, 4.5 ਕਿੱਲੇ ਪੰਜ ਮੱਕੀ।
ਇਹ ਤੁਹਾਡਾ ਪਿੰਡ ਦੱਸ ਦਿਓ ਜੀ ਕਿਹੜਾ ਵਿੱਚ ਇੱਕ ਵਾਰੀ।
ਸਾਡਾ ਪਿੰਡ ਬਘਰੌਲ ਹੈ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਦਿੜ੍ਹਬਾ।
ਇੱਥੋਂ ਤੁਸੀਂ ਇੱਥੋਂ ਭੇਜ ਰਹੇ ਹੋ ਜੀ ਤੂੜੀ ਗੰਗਾ ਨਗਰ?
ਆਏ ਸਾਲ।
16 ਸਾਲ ਹੋ ਗਏ ਜੀ।
ਅਸੀਂ ਤਾਂ ਗਊ ਮਾਤਾ ਇੰਨਾ ਸਤਿਕਾਰ ਕਰਦਾ ਬਾਬਾ ਨਾਨਕ ਦੇਵ ਦਾ, ਲਾਭ ਸਿੰਘ।
ਮੱਛਰਦਾਨੀਆਂ ਲਿਆ ਕੇ ਦੇਖ ਲਓ, ਆਹ ਮੱਛਰਦਾਨੀ ਢੱਕਦੇ
ਹਰੀਓਮ। ਆਹ ਮੱਛਰ ਨਹੀਂ, ਦੇਖ ਲਓ, ਉੱਤੇ ਇਕੱਠੀ ਪਈ।
ਭਰ ਵੀ ਰਹੇ ਟਰੱਕ।
ਬਹੁਤ ਵੱਡੀ ਸੇਵਾ ਹੈ ਤੁਹਾਡੀ ਪਸ਼ੂਆਂ।
ਨਰਜੀਵ ਜੀ ਨੂੰ।
ਠੀਕ ਹੈ ਜੀ।
ਨੂੰ।
ਅੱਛਾ, ਬਾਬਾ ਜੀ ਉੱਥੇ ਹੈਗੇ ਨੇ ਹਲੇ?
ਹਾਂ ਜੀ, ਵੀ ਨਾ ਜੀ, ਉਹ ਤਾਂ ਪੂਰੇ ਹੋ ਗਏ ਤੇ।
ਠੀਕ ਹੈ ਜੀ।
ਨਰਜੀਵ ਵੀ ਪੂਰੇ ਹੋ ਗਏ ਤੇ ਬਚਨ ਪੂਰੇ ਕਰਕੇ।
ਸੇਵਾ ਜਾਂਦੀ ਹੈ।
ਸੇਵਾ ਜਾਂਦੀ ਹੈ।
ਸੇਵਾ ਜਾਂਦੀ ਹੈ ਉਹਨਾਂ ਦੇ ਨਾਂ ਤੇ ਗਊਸ਼ਾਲਾ।
ਉਹ ਕਹਿੰਦੇ, ਐਂ ਕਹਿੰਦੇ ਤੇ ਵੀ ਜਿੱਥੋਂ ਟਰੱਕ ਭਰਨੇ, ਦਗਾੜ ਤੋਂ ਭਰ ਲਓ, ਕਿਤੇ ਹੋਰ ਭਰ ਲਓ, ਛੱਤ ਤੋਂ ਭਰ ਲੈ, ਤੂੜੀ ਵਾਧੂ ਫੜ ਲਓ।
ਸੇਵਾ ਜਾਂਦੀ ਹੈ ਆਪਣੀ, ਇਹ ਸਾਲ ਸੇਵਾ ਜਾਂਦੀ ਹੈ।
ਪਿਛਲੇ ਸਾਲ ਇੰਨਾ ਨੁਕਸਾਨ ਹੋ ਗਿਆ, ਛੱਡ ਦੇ ਲਾ।
ਠੀਕ ਹੈ ਜੀ, ਮਾੜਾ ਅਸੀਂ ਦਿਖਾ ਦਈਏ ਉਹ ਵੀ ਤੂੜੀ ਵਾਲਾ ਵੀ।
ਹਾਂ, ਦਿਖਾਓ।
ਦੇਖ ਲਓ ਜੀ। ਆਜੋ, ਨਾਲ ਹੀ ਚੱਲਦੇ ਆਪਾਂ।
ਇੱਥੋਂ ਲਾ ਕੇ ਭਰ ਲਾਂਗੇ ਜੀ, ਆਹ ਦੇਖ ਲਓ, ਕੋਈ ਖਰਚਾ ਨਹੀਂਗਾ। ਇਹ ਸਾਫ਼ ਕਰਕੇ ਮਾਂਜੇ ਵਾਲਾ ਤੂੜੀ ਸਾਫ਼ ਕਰਕੇ ਪਾਈਏ।
ਮਨੀਤ ਆ ਜਾ ਓਏ।
ਆ ਜਾਓ ਨਾ।
ਜਿਹੜੀ ਸਹੀ ਗੱਲ ਆ, ਉਹ ਤਾਂ ਦੱਸੋ ਤੁਸੀਂ।
ਦੇਖੀ, ਮੈਂ ਵੀ ਵਿੱਚਾਂ ਵੀ ਸੇਵਾਦਾਰ ਹਾਂ ਮੈਂ ਵੀ।
ਮੱਛਰਦਾਨੀ ਦਾ ਇਸ਼ੂ ਪਾਉਣੀ ਬਾਈ।
ਨਾ, ਸੇਵਾ ਤਾਂ ਸੇਵਾ ਬਈ, 16 ਸਾਲ ਹੋ ਗਏ ਫਿਰ ਆਪਣੇ
ਕਿਹੜਾ ਪਊ ਮੱਛਰ ਨਹੀਂ, ਮੱਛਰ ਨਹੀਂ ਪਾ ਕੇ ਰੱਖਦਾ ਨੇਰੀ ਤੋਂ ਐ।
ਜ਼ਿਮੀਂਦਾਰ ਭਾਈਆਂ ਨੇ ਬਘਰੌਲ ਤੋਂ ਗੱਡੀ ਭਰ ਰਹੀ ਹੈ, ਗੰਗਾ ਨਗਰ ਜਾ ਰਹੀ ਹੈ ਜੀ।
ਡੇਰਾ ਕਿਹੜਾ?
ਬਾਬਾ ਨਿਰੰਜਨ ਦੇਵ ਜੀ ਸੇਵਾ ਕਰ ਰਹੇ, ਗਊਸ਼ਾਲਾ ਨੂੰ ਸੇਵਾ ਕਰ ਰਹੇ ਨੇ ਜੀ ਜ਼ਿਮੀਂਦਾਰ ਭਾਈ।
ਗਊਸ਼ਾਲਾ।
ਠੀਕ ਹੈ।
ਬਾਕੀ ਹੋਰ ਗੱਡੀਆਂ ਕਿੰਨੀਆਂ ਭਰਤੀਆਂ?
ਹੋ ਗਏ ਜੀ। 10 ਚੱਕਰ ਹੋ ਗਏ ਜੀ।
ਠੀਕ ਹੈ।
ਤੂੰ ਆਪਣੇ ਘੱਟੋ ਘੱਟ ਪੰਜਾਬ ਐਂ ਕਰ ਸਾਰਿਆਂ ਨੂੰ, ਇਹ ਨਹੀਂ ਪਤਾ ਫਿਰ ਕਿੱਥੇ ਵੀ ਕਿੱਥੇ ਆ।
ਆ ਉਹਨਾਂ ਦਾ ਹੀ ਪੋਸਟਰ ਜਿਹਾ ਲੱਗਿਆ ਹੋਇਆ ਹੈ।
ਹਾਂ, ਇੱਕ ਮੂਹਰੇ ਕੇ ਜੀ।
ਆ ਪੋਸਟਰ ਦੀ ਬਣਾ ਦਿੰਦੇ ਆ।
ਹਾਂ, ਇਹੀ ਲਾ ਦੇ ਬਸ।